ਔਰ ਗੁਰੂ ਦੀ ਖੁਸ਼ੀਆਂ ਪ੍ਰਾਪਤ ਕਰੀਏ। ਔਰ ਸਾਡੇ ਨਾਲ SYA ਸੰਸਥਾ ਜਿਹੜੀ ਜੰਮੂ ਕਸ਼ਮੀਰ 'ਚ ਬਹੁਤ ਕਰੋਨਾ ਦਾ ਸਮਾਂ ਹੋਇਆ ਜਾਂ ਜਿੱਥੇ ਵੀ ਕਿਤੇ ਲੋੜ ਪਈ, ਇਹ ਚਿਹਰੇ ਉਹ ਹਨ, ਅਸੀਂ ਸ਼ਾਇਦ ਬਹੁਤ ਘੱਟ ਕਵਰ ਕੀਤਾ ਹੋਏਗਾ, ਪਰ ਕਿਤੇ ਨਾ ਕਿਤੇ ਸਮਾਜ 'ਚ ਇਹ ਆਪਣੀਆਂ ਸੇਵਾਵਾਂ ਕਿਤੇ ਚੁੱਪ ਬਹਿ ਕੇ ਵੀ ਦਿੰਦੇ ਹਨ, ਕਿਤੇ ਸ਼ਾਇਦ ਉਹ ਇੱਕ ਹੱਥ ਕਰਕੇ ਤੇ ਦੂਜੇ ਹੱਥ ਪਤਾ ਵੀ ਨਾ ਲੱਗੇ। ਤੇ ਕਈ ਵਾਰੀ ਇਹਨਾਂ ਦੀ ਇਹ ਵੀ ਸੋਚ ਰਹਿੰਦੀ ਕਿ ਅਸੀਂ ਉਹ ਪਰਿਵਾਰ ਵੀ ਸਾਹਮਣੇ ਨਾ ਲਿਆਈਏ। ਤੇ ਮੈਂ ਧੰਨਵਾਦ ਕਰਦਾ ਵੀਰ ਦਾ, ਵੀਰ ਨੂੰ ਅਸੀਂ ਨਿਸ਼ਕਾਮੀ ਵੀ ਕਹਿੰਦੇ ਹਾਂ ਪਿਆਰ ਨਾਲ। ਔਰ ਵੀਰ ਜੀ, ਆਪ ਜੀ ਨੂੰ ਵੀ ਵਧਾਈ ਹੈ। ਪਤਾ ਚੱਲਿਆ ਸੀ ਹਰ ਸਾਲ ਦੀ ਤਰ੍ਹਾਂ ਤੁਸੀਂ ਫਿਰ ਉਹ ਆਪਣੇ ਜੋੜਿਆਂ ਦੀ ਸੇਵਾ ਸਾਂਭੀ ਹੈ। ਮੈਨੂੰ ਲੱਗਦਾ ਸਭ ਤੋਂ ਵੱਡੀ ਸੇਵਾ ਹੀ ਉਹ ਹੈ ਕਿ ਜਿਹੜੇ ਸੰਗਤ ਦੀ ਚਰਨਾਂ ਦੀ ਧੂੜ ਹੈ, ਤਾਂ ਉਸ ਤੋਂ ਵੱਡਾ ਮੈਨੂੰ ਲੱਗਦਾ ਤੁਹਾਡੇ ਵਾਸਤੇ ਹੋਰ ਕੋਈ ਇੱਕ ਸੇਵਾ ਦਾ ਮੌਕਾ ਨਹੀਂ ਬੰਦੇ ਨੂੰ ਮਿਲ ਸਕਦਾ ਕਿ ਤੁਸੀਂ ਇਹ ਸਾਰਾ ਦਿਨ ਜੋ ਆਪ ਜੀ ਦੀ ਕੱਲ੍ਹ ਸੇਵਾ ਰਹਿਣੀ ਹੈ, ਕਿੰਨੇ ਵੀਰ ਤੁਹਾਡੇ ਨਾਲ ਸੇਵਾ ਕਰ ਰਹੇ ਹਨ ਔਰ ਹਰ ਸਾਲ ਤੁਸੀਂ ਆਉਂਦੇ ਹੋ ਤੇ ਕੈਸਾ ਮਹਿਸੂਸ ਕਰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲੇ ਤੇ ਮੈਂ ਧੰਨ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਦੀਆਂ ਲੱਖ ਲੱਖ ਸਾਰਿਆਂ ਨੂੰ ਵਧਾਈਆਂ ਦਿੰਦਾ। ਦਾਸ ਸੇਵਾਦਾਰ SYA J&K trust Gurpreet Singh ਨਿਸ਼ਕਾਮੀ, ਮੇਰੇ ਨਾਲ KP ਵੀਰ ਹਨ, ਸਾਡੇ ਗੁਰਪ੍ਰੀਤ ਸਿੰਘ ਦੀਪੂ ਵੀਰ ਹਨ, ਜਗਮੀਤ ਵੀਰ ਜੀ ਹਨ, ਸਾਡੇ ਚਾਰ ਵੋਲੰਟੀਅਰ। ਸਾਡੀ ਬੇਸਿਕਲੀ ਵੀਰ ਜੀ ਹਰ ਸਾਲ ਵਾਹਿਗੁਰੂ ਦੀ ਕਿਰਪਾ ਨਾਲ ਸਾਡੀ ਸੇਵਾ ਲੱਗਦੀ ਹੈ ਜੋੜੇ ਘਰ ਦੀ।
ਜੀ।
ਬੇਸਿਕਲੀ ਅਸੀਂ ਕਾਫੀ ਟਾਈਮ ਤੋਂ ਸਟਾਲ ਲਗਾ ਰਹੇ ਹਾਂ, 2016 ਤੋਂ ਸਾਡਾ ਰਜਿਸਟਰਡ NGO trust ਹੈ।
ਜੀ।
ਮੇਨ ਮੋਟੋ ਸਾਡਾ ਬੱਚਿਆਂ ਦੀ ਐਜੂਕੇਸ਼ਨ ਫੀ ਦਾ, then widow ration ਦਾ ਜਾ ਰਿਹਾ ਸਾਡੇ ਕੋਲ। ਫਿਰ ਅਸੀਂ ਵੀਰਾਂ ਨੇ ਸੋਚਿਆ ਕਿ ਹਰ ਸਾਲ ਅਸੀਂ ਇਦਾਂ ਹੀ ਸਟਾਲ ਤੇ ਖੜੇ ਹੋਣ ਦਾ ਇੱਕ ਕੋਈ ਸੇਵਾ ਹੀ ਲੈ ਲੈਂਦੇ ਹਾਂ। DGPC, district Gurdwara ਪ੍ਰਬੰਧਕ ਕਮੇਟੀ ਤੋਂ ਵਾਹਿਗੁਰੂ ਦੀ ਕਿਰਪਾ ਨਾਲ ਸਾਨੂੰ ਸੇਵਾ ਮਿਲੀ ਇੱਥੇ ਜੋੜੇ ਘਰ ਦੀ। ਤੇ ਸਾਰੇ ਵੀਰਾਂ ਦਾ ਸਹਿਯੋਗ, ਸਾਰੇ ਵੀਰਾਂ ਦਾ ਸਪੋਰਟ ਮਿਲਣ ਨਾਲ ਅਸੀਂ ਇੱਥੇ ਸੇਵਾ ਨਿਭਾਉਣੀਆਂ ਸ਼ੁਰੂ ਕੀਤੀਆਂ ਤੇ ਬਹੁਤ ਹੀ ਅੱਛਾ ਲੱਗਦਾ ਹੈ। ਇੱਕ ਦਿਨ ਸਾਡੇ ਨਾਲ ਉਸ ਕੱਲ੍ਹ ਦੇ ਦਿਨ ਡਾਕਟਰਸ, ਇੰਜੀਨੀਅਰ, ਬਿਜ਼ਨਸਮੈਨ, ਜਿੰਨੇ ਵੀ EMPLOYEES, ਮੈਂ ਸਭ ਨੂੰ ਇੱਕ ਬੇਨਤੀ ਕੀਤੀ ਉਹਨਾਂ ਦੇ ਚਰਨਾਂ 'ਚ, ਇੱਕ ਦਿਨ ਤੁਸੀਂ ਛੁੱਟੀ ਲੈਣੀ ਹੈ ਤੇ ਇੱਥੇ ਸੇਵਾ ਤੇ ਜ਼ਰੂਰ ਆਣਾ। ਮੈਂ ਇਹ ਵੀ ਅਪੀਲ ਕਰ ਦਾਂਗਾ ਤੁਹਾਡੇ ਮੀਡੀਆ ਦੇ ਰਾਹੀਂ ਕਿ ਕੋਈ ਵੀ ਵੀਰ ਅਗਰ ਸੇਵਾ ਕਰਨਾ ਚਾਹੁੰਦਾ ਜੋੜੇ ਘਰ ਦੀ, ਸਾਨੂੰ ਕੰਟੈਕਟ ਕਰ ਸਕਦਾ ਹੈ ਤੇ ਸਾਡੇ ਨੰਬਰ 'ਚ ਸਾਨੂੰ ਕਾਲ, SYA J&K trust ਦਾ ਆਫੀਸ਼ੀਅਲ ਪੇਜ ਵੀ ਹੈ, ਉੱਥੇ ਕੰਟੈਕਟ ਕਰ ਸਕਦਾ ਹੈ। ਸਾਲ ਦੀ ਦੋ ਸੇਵਾ ਅਸੀਂ ਲੈਂਦੇ ਹਾਂ। ਮੈਂ ਇਸ ਮੀਡੀਆ ਦੇ ਰਾਹੀਂ ਇਹ ਵੀ ਬੋਲਣਾ ਚਾਹੁੰਦਾ ਕਿ ਸਾਡੀ SYA J&K trust ਦਾ ਮੇਨ ਮੋਟੋ ਕੁਝ ਹੋਰ ਹੈ। ਇਹ ਦੋ ਸੇਵਾ, ਇੱਕ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਦੀ, ਇੱਕ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੀ ਸਮਾਧ ਵਿੱਚ ਅਸੀਂ ਸੇਵਾ ਲੈਂਦੇ ਹਾਂ ਜੋੜੇ ਘਰ ਦੀ, ਔਰ ਸਾਨੂੰ ਬਹੁਤ ਹੀ ਵਧੀਆ ਲੱਗਦਾ ਹੈ। ਸਾਰੇ ਵੀਰਾਂ ਦਾ ਬਹੁਤ ਇੱਕ ਵਾਹਿਗੁਰੂ ਦੀ ਬਲੈਸਿੰਗ ਜੋ ਸਾਨੂੰ ਮਿਲਦੀ ਹਨ ਤੇ ਗੁਰੂ ਸਾਹਿਬ ਇਸੇ ਤਰ੍ਹਾਂ ਹਿੰਮਤ ਬਖਸ਼ਦੇ ਰਹਿਣ ਕਿ ਅਸੀਂ ਇਹ ਸੇਵਾ ਨਿਭਾਉਂਦੇ ਰਹੀਏ। ਮੈਂ ਇੰਨੀ ਕੁ ਬੇਨਤੀ ਹੈ। ਤੁਹਾਡੇ ਹੋਂਦ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ, ਬੇਅੰਤ ਵੀਰ ਦਾ, ਜੋ ਕਿ ਮੈਂ ਉਹਨਾਂ ਦਾ ਵੀ ਰਿਗਾਰਡਸ ਕਰਾਂਗਾ। Thank you.
ਬਹੁਤ ਬਹੁਤ ਧੰਨਵਾਦ ਆਪ ਜੀ ਦਾ। ਔਰ ਮੈਂ ਅਸੀਂ ਸ਼ਲਾਘਾ ਕਰਦੇ ਹਾਂ ਔਰ ਸਾਰੇ ਜ਼ਰੂਰ ਐਪਰੀਸ਼ੀਏਟ ਕਰਿਆ ਕਰੋ ਜਦੋਂ ਸਾਡੇ ਇਹੋ ਜਿਹੇ ਨੌਜਵਾਨ ਵੀਰ ਕੋਈ ਚੰਗਾ ਕਾਰਜ ਕਰਦੇ ਹਨ, ਪਰ ਅਸੀਂ ਇੱਕ ਦੂਜੇ ਨੂੰ ਟੀਕਾ ਟਿੱਪਣੀਆਂ 'ਚ ਜ਼ਿਆਦਾ ਸਮਾਂ ਜ਼ਾਇਆ ਕਰ ਦਿੰਦੇ ਹਾਂ। ਕੋਸ਼ਿਸ਼ ਕਰਿਆ ਕਰੋ ਕਿ ਚੰਗਾ ਸੋਚੋ ਔਰ ਚੰਗਾ ਹੀ ਕਰੋ, ਤਾਂ ਕਿ ਸਮਾਜ 'ਚ ਜੋ ਦੂਜਾ ਕਰਦਾ ਉਹਨੂੰ ਛੱਡ ਦਿਓ, ਪਰ ਤੁਹਾਡਾ ਜਿਹੜਾ ਜੀਵਨ ਹੈ, ਜੋ ਤੁਸੀਂ ਕਰਨਾ ਹੈ, ਤੁਸੀਂ ਉਹਦੇ ਤੇ ਫੋਕਸ ਕਰੋ। ਅਸੀਂ ਦੂਜਿਆਂ ਦੇ ਵੱਲ ਦੇਖ ਕੇ ਆਪਣਾ ਸਮਾਂ ਜ਼ਾਇਆ ਨਾ ਕਰੀਏ। ਤੇ ਮੈਂ ਜਦੋਂ ਇਹੋ ਜਿਹੇ ਵੀਰ ਸੇਵਾ ਕਰਦੇ ਹਨ ਤੇ ਸਾਡਾ ਵੀ ਮਾਣ ਮਹਿਸੂਸ ਹੁੰਦਾ ਸਾਨੂੰ, ਜਦੋਂ ਅਸੀਂ ਆਪਣੇ ਚੈਨਲ ਤੇ ਇਹੋ ਜਿਹੀ ਕਿਤੇ ਪੋਸਟ ਸਾਂਝੀ ਕਰਦੇ ਹਾਂ ਕਿ ਜੰਮੂ ਕਸ਼ਮੀਰ ਦੀ ਨੌਜਵਾਨ ਜਿਹੜੀ ਇਹ ਸਾਡੀ ਸੋਚ ਹੈ, ਨੌਜਵਾਨੀ ਸੋਚ ਹੈ, ਕਿੱਧਰ ਜਾ ਰਹੀ ਹੈ। ਔਰ ਇਹ ਬੜਾ ਸੋਹਣਾ ਸੁਨੇਹਾ ਸਮਾਜ ਤੱਕ ਜਾਂਦਾ ਹੈ ਕਿ ਜੰਮੂ ਕਸ਼ਮੀਰ ਤੋਂ ਵੀ ਜਿਹੜੇ ਸਾਡੇ ਵੀਰ ਹਨ, ਕਿਸੇ ਦੇ ਮੈਨੂੰ ਲੱਗਦਾ ਕਿ ਜਦੋਂ ਲੋੜ ਪੈਂਦੀ ਹੈ, ਕਿਸੇ ਤੋਂ ਘੱਟ ਨਹੀਂ, ਜਦੋਂ ਲੋੜ ਪਈ ਅੱਗੇ ਖੜੇ ਹੋ ਕੇ ਆਪਣੀ ਸੇਵਾਵਾਂ ਦਿੰਦੇ ਹਨ। ਔਰ ਮੈਂ ਜਿੰਨੇ ਵੀਰ ਖੜੇ ਹਨ, ਮੈਂ ਸਾਰਿਆਂ ਵੱਲੋਂ ਆਪ ਜੀ ਨੂੰ ਲੱਖ ਲੱਖ ਵਧਾਈ ਹੈ। ਜਿੰਨੇ ਸਮੁੱਚਾ ਸੰਸਾਰ ਜਿੱਥੇ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸੰਗਤ ਬੈਠੀ ਹੈ, ਜਿੱਥੇ ਵੀ ਮਾਨਵਤਾ ਨੂੰ ਪਿਆਰ ਕਰਨ ਵਾਲੀ